ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ PGI ਲੰਗਰ ਲੋੜਵੰਦ ਸੇਵਾ ਮਿਸ਼ਨ ਨੂਰਪੁਰ ਬੇਦੀ ਦੇ ਸਮੂਹ ਸੇਵਾਦਾਰ ਪਿੰਡ ਸੈਦਪੁਰ ਦੇ ਵਿੱਚ ਸਾਡਾ ਛੋਟਾ ਵੀਰ ਅਮਰੀਕ ਸਿੰਘ ਪੁੱਤਰ ਬੱਲਮ ਸਿੰਘ ਜੀ ਦੇ ਘਰ ਅਸੀਂ ਆਏ ਅੱਜ, ਜਿਨ੍ਹਾਂ ਦੇ ਵਿੱਚ ਸਾਡੇ ਮਾਸਟਰ ਗੁਰਦਿਆਲ ਸਿੰਘ ਜੀ, ਸਾਡਾ ਵੀਰ ਕਾਲਾ, ਅਰਸ਼ ਬਾਬਾ ਜੀ, ਉਹਨਾਂ ਦੇ ਨਾਲ ਸਾਡਾ ਬਾਬਾ ਹਰਮੇਸ਼ ਜੀ ਪਾਠੀ ਢਾਹਿਆਂ ਤੋਂ। ਇਹਨਾਂ ਨੂੰ ਇੱਕ ਅਜਿਹੀ ਬਿਮਾਰੀ ਹੈ ਜਿਹਦਾ ਨਾਮ ਕੈਂਸਰ ਹੈ। ਨਾਂ ਸੁਣਦੇ ਬੰਦਾ ਜਿਹੜਾ ਉਹ ਥੋੜ੍ਹਾ ਜਿਹਾ ਕੰਬ ਜਾਂਦਾ ਹੈਗਾ, ਪਰ ਕੋਈ ਗੱਲ ਨਹੀਂ, ਬੜੀ ਹਿੰਮਤ ਹੈ ਵੀਰ ਨੇ ਰੱਖੀ ਹੋਈ ਬਈ ਮਹਾਰਾਜ ਕਰੇ ਛੇਤੀ ਤੋਂ ਛੇਤੀ ਠੀਕ ਹੋ ਜਾਣ। ਪਰ ਹਾਲਾਤ ਇਹ ਹੈ ਥੋੜ੍ਹੇ ਜਿਹੇ ਘਰ ਦੇ ਬਈ ਪੈਸਿਆਂ ਦੇ ਪੱਖੋਂ ਇਲਾਜ ਕਰਾਉਣ ਤੋਂ ਥੋੜ੍ਹਾ ਜਿਹਾ ਅਸਮਰੱਥ ਹੋ ਰਹੇ ਹੈ। ਥੋੜ੍ਹੇ ਦਿਨਾਂ ਦੇ ਵਿੱਚ ਦੂਜਾ ਆਪਰੇਸ਼ਨ ਜਿਹੜਾ ਇਹਨਾਂ ਵੀਰ ਦਾ ਹੋਣਾ ਹੈਗਾ। ਆਓ ਆਪਾਂ ਸਾਰੇ ਰਲ ਕੇ ਇਸ ਵੀਰ ਦੀ ਤਨ ਮਨ ਧਨ ਨਾਲ ਜਿਹੜੀ ਇਹਨਾਂ ਦੀ ਆਪਾਂ ਅਸੀਂ ਮਦਦ ਕਰਨੀ ਹੈ। ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜਾ ਹੈ ਅਸੀਂ ਭੈਣ ਨਵਜੋਤ ਕੌਰ ਜੀ ਦਾ, ਮੈਡਮ ਆਸ਼ਾ ਜੀ ਦਾ, ਮਾਸਟਰ ਗੁਰਦਿਆਲ ਸਿੰਘ ਜੀ ਸਮੀਰਵਾਲ ਤੇ ਸੇਵਾ ਦੇ ਪੁੰਜ ਹੈ, ਬਾਬਾ ਹਰਮੇਸ਼ ਸਿੰਘ ਜੀ ਪਾਠੀ ਜਿਹੜੇ ਢਾਹਿਆਂ ਤੋਂ ਹੈ, ਇਹ ਵੀ ਸਾਡੀ ਟੀਮ ਦੇ ਵਿੱਚ ਜਿਹੜੇ ਆ ਉਹ ਜੁੜੇ ਹੈ। ਹੋਰ ਵੀ ਬਹੁਤ ਸਾਰੇ ਸੱਜਣ ਹੈ ਜਿਨ੍ਹਾਂ ਨੇ ਸਾਨੂੰ ਥੋੜ੍ਹੀ ਬਹੁਤੀ ਜਿਹੜੀ ਸੇਵਾ ਭੇਜ ਕੇ ਅਸੀਂ ਇਸ ਵੀਰ ਦੀ ਮਦਦ ਕਰਨੀ ਹੈ, ਕਿਉਂਕਿ ਧਾਰਮਿਕ ਸਥਾਨਾਂ ਤੇ ਵੀ ਅਸੀਂ ਚੜ੍ਹਾਉਂਦੇ ਆ, ਉਹਦੇ ਨਾਲ ਦੇ ਨਾਲ ਅਸੀਂ ਜਿਹੜਾ ਹੈ ਉਹ ਜੇ ਅਸੀਂ ਸੋਚੀਏ ਵੀ ਇੱਕ ਦੋ ਦਿਨ ਜਿਹੜਾ ਇੱਕ ਦੋ ਵਾਰੀ ਅਸੀਂ ਨਾ ਚੜ੍ਹਾਇਆ ਉੱਥੇ, ਇਹੋ ਜਿਹੇ ਵੀਰ ਦੀ ਕਿਸੇ ਦੀ ਬਾਂਹ ਫੜ ਲਈ ਅਸੀਂ, ਤਾਂ ਕਿਸੇ ਨੂੰ ਤੁਸੀਂ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਦੇ ਸਕਦੇ ਆ, ਕਿਸੇ ਦੇ ਸਹਾਰਾ ਤੁਸੀਂ ਬਣ ਸਕਦੇ ਆ। ਸੋ ਮੈਂ ਬਹੁਤਾ ਕੁਝ ਨਹੀਂ ਕਹਿਣਾ ਹੈਗਾ। ਵੀਡੀਓ ਦੇ ਵਿੱਚ ਅਸੀਂ ਇਹਨਾਂ ਦਾ ਸਕੈਨਰ ਲਾ ਦੇਣਾ, ਸਾਡੇ ਕਿਸੇ ਵੀਰ ਦੇ ਕੋਲ, ਕਿਸੇ ਸੇਵਾਦਾਰ ਦੇ ਕੋਲ ਪੈਸਾ ਨਹੀਂ ਦੇਣਾ ਹੈਗਾ। ਇਹਨਾਂ ਦਾ ਖਾਤੇ ਦੇ ਵਿੱਚ ਜਿਹੜਾ ਤੁਸੀਂ ਉਹ ਪੈਸਾ ਪਾਉਣਾ ਹੈਗਾ ਹੈ, ਤਾਂ ਕਿ ਇਹਨਾਂ ਨੂੰ ਜਿਹੜਾ ਉਹ ਸਿੱਧਾ ਹੀ ਜਿਹੜਾ ਹੈ ਪੈਸਾ ਮਿਲ ਸਕੇ। ਦੁਆਵਾਂ ਤੁਹਾਨੂੰ ਮਿਲਣੀਆਂ, ਇਹਨਾਂ ਦਾ ਜਿਹੜਾ ਹੈ ਦਵਾਈਆਂ ਦਾ ਖਰਚਾ ਜਿਹੜਾ ਹੈ ਉਹ ਤੁਸੀਂ ਚੁੱਕ ਲੈਣਾ ਹੈਗਾ। ਤੇ ਵਾਹਿਗੁਰੂ ਕਰੇ ਕਿ ਛੇਤੀ ਤੋਂ ਛੇਤੀ ਜਿਹੜੇ ਆ ਉਹ ਠੀਕ ਹੋ ਜਾਣ। ਤੇ ਅਸੀਂ ਚਾਹੁੰਦੇ ਵੀ ਜਿਸ ਤਰ੍ਹਾਂ ਅਸੀਂ ਇਹ ਸੇਵਾ ਕਰਦੇ, ਸਾਡੇ ਵੀਰ ਬੈਠੇ ਹੈਗੇ ਸੇਵਾ ਕਰਦੇ, ਇਹ ਵੀ ਇਸੇ ਤਰ੍ਹਾਂ ਜਿਹੜੇ ਆ ਉਹ ਕਿਸੇ ਦਾ ਸਹਾਰਾ ਬਣਨ ਤੇ ਆਪਣੇ ਬੱਚਿਆਂ ਨੂੰ ਜਿਹੜਾ ਉਹ ਚੰਗੀ ਤਰ੍ਹਾਂ ਪਾਲਣ ਪੋਸ਼ਣ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।